ਕਿਵੇਂ ਆ ਦਾਦੀ?
ਮੈਂ ਤਾਂ ਬਹੁਤ ਵਧੀਆ ਪੁੱਤ, ਤੂੰ ਦੱਸ ਕਿਵੇਂ ਆ, ਠੀਕ ਹੈ?
ਹਾਂ, ਠੀਕ ਆ, ਤੂੰ ਸੁਣਾ ਬਸ।
ਬਸ ਪੁੱਤ, ਬੁਖਾਰ ਹੋ ਕੇ ਹਟਿਆ, ਅੱਜ ਕੱਲ੍ਹ ਇਹ ਸਾਰਿਆਂ ਨੂੰ ਹੀ ਹੋ ਰਿਹਾ ਭਾਈ ਬੁਖਾਰ ਜੇ ਦਾ, ਹਨਾ।
ਹੂੰ।
ਹੋਰ ਤੇਰੇ ਤਾਂ ਬਾਹਾਂ ਵੀ ਆਦੇ, ਤੇਰੇ ਤਾਂ ਬੁਖਾਰ ਵੀ ਹੁੰਦਾ ਜਾਂਦਾ ਪੁੱਤ, ਤੇਰੀਆਂ ਅੱਖਾਂ ਵੀ ਦੱਸਦੀਆਂ ਨੇ, ਤੇਰਾ ਚਿਹਰਾ ਵੀ ਦੱਸ ਰਿਹਾ।
ਨਾ।
ਹੋਰ
ਹੂੰ।
ਚੱਲ ਹੋਰ ਸੁਣਾ ਪੁੱਤ, ਕਿਵੇਂ ਐ?
ਵਧੀਆ।
ਹੁਣ ਤਾਂ ਅੱਜ ਆਪਾਂ ਕਾਫੀ ਦਿਨਾਂ ਬਾਅਦ ਇਕੱਠੀਆਂ ਹੋਏ ਆਂਗੇ, ਹਨਾ, ਉਹਦੇ ਵਾਸਤੇ।
ਹਾਂ।
ਮੈਨੂੰ ਕਹਿੰਦੀ ਅੱਜ ਕਹਾਣੀ ਸੁਣਾ ਦਿਓ ਭਾਈ। ਮੈਂ ਕਿਹਾ ਚੱਲ ਸੁਣਾ ਦਿੰਨੀ ਆ ਪੁੱਤ। ਕਹਿੰਦੀ ਮੈਂ ਵੀਡੀਓ ਵੀ ਬਣਾਉਂਗੀ। ਮੈਂ ਕਿਹਾ ਚੱਲ ਬਣਾ ਲਈ। ਕਾਹਦੀ ਕਹਾਣੀ ਸੁਣਾਵਾਂ ਪੁੱਤ?
ਗਿੱਦੜ ਤੇ ਗਿੱਦੜਨੀ। ਗਿੱਦੜਨੀ ਦੀ।
ਗਿੱਦੜਨੀ ਦੀ? ਗਿੱਦੜ ਅਤੇ ਗਿੱਦੜਨੀ ਦੀ ਸੁਣਾ ਦਿੰਨੀ ਆ ਪੁੱਤ। ਚੱਲ ਲੈ ਸੁਣ ਲੈ ਫਿਰ ਧਿਆਨ ਨਾਲ, ਚੰਗਾ। ਅਹ ਗਿ- ਇੱਕ ਗਿੱਦੜ ਹੁੰਦਾ ਭਾਈ, ਇੱਕ ਗਿੱਦੜ ਗਿੱਦੜੀ ਹੁੰਦੀ ਆ, ਉਹਨਾਂ ਦੇ ਬੱਚੇ ਹੁੰਦੇ ਨੇ। ਉਹ ਜੰਗਲ 'ਚ ਨਾ ਤੁਰੇ ਜਾ ਰਹੇ ਹੁੰਦੇ ਨੇ। ਜਦੋਂ ਉਹ ਜੰਗਲ 'ਚ ਤੁਰੇ ਜਾ ਰਹੇ ਹੁੰਦੇ ਨੇ ਤਾਂ ਉਹ ਕੀ ਕਰਦੇ ਨੇ, ਅਹ ਭੁਲੇਖੇ ਨਾਲ ਸ਼ੇਰ ਦੀ ਗੁਫਾ 'ਚ ਵੜ ਜਾਂਦੇ ਨੇ।
ਅੱਛਾ।
ਜਿਹੜੀ ਸ਼ੇਰ ਦੀ ਗੁਫਾ ਹੁੰਦੀ ਹੈ, ਜਦੋਂ ਉਹਦੇ ਵਿੱਚ ਵੜ ਜਾਂਦੇ ਨੇ, ਉਹ ਦੇਖਦੇ ਨੇ ਵੀ ਸ਼ੇਰ ਦੀ ਗੁਫਾ 'ਚ ਵੜ ਗਏ, ਤੇ ਉਹ ਤਾਂ ਆਰਾਮ ਨਾਲ ਭਾਈ ਸ਼ੇਰ ਦੀ ਗੁਫਾ 'ਚ ਬੈਠਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਸ਼ੇਰ ਦੀ ਗੁਫਾ।
ਹੂੰ।
ਜਦੋਂ ਸ਼ੇਰ ਆ ਰਿਹਾ ਹੁੰਦਾ ਕਿਤੇ, ਗਿੱਦੜੀ ਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਸ਼ੇਰ ਦੀ ਗੁਫਾ, ਸ਼ੇਰ ਵੀ ਇੱਧਰ ਨੂੰ ਤੁਰਿਆ ਆਉਂਦਾ, ਵੀ ਆਪਾਂ ਤਾਂ ਗਲਤ ਪੰਗਾ ਲੈ ਲਿਆ।
ਹੂੰ।
ਉਹ ਸ਼ੇਰ ਨੂੰ ਗਿੱਦੜ ਗਿੱਦੜਨੀ ਹੁੰਦੀ ਹੈ ਜਿਹੜੀ, ਉਹ ਗਿੱਦੜ ਨੂੰ ਕਹਿੰਦੀ ਹੈ, ਗਿੱਦੜਾ ਵੀ ਆਪਾਂ ਤਾਂ ਸ਼ੇਰ ਦੀ ਗੁਫਾ 'ਚ ਬੈਠੇ ਆ, ਸ਼ੇਰ ਆਉਂਦਾ ਤੁਰਿਆ, ਹੁਣ ਨੀ ਆਪਾਂ ਬਚਦੇ। ਉਹ ਕਹਿੰਦਾ ਕੋਈ ਨੀ, ਉਹ ਕਹਿੰਦੀ ਕੋਈ ਸਕੀਮ ਲਗਾ।
ਅੱਛਾ।
ਕਹਿੰਦਾ ਕੋਈ ਨੀ, ਆ ਜਾਣ ਦੇ ਸ਼ੇਰ ਨੂੰ, ਮੈਂ ਸਕੀਮ ਲਗਾਉਣਾ। ਭਾਈ ਉਹਨਾਂ ਨੇ ਤਾਂ ਦੋਨਾਂ ਨੇ ਸਕੀਮ ਬਣਾ ਲਈ। ਜਦੋਂ ਸ਼ੇਰ ਲਵੇ ਪਹੁੰਚਣ ਲੱਗਦਾ ਉਹਨਾਂ ਦੀ ਗੁਫਾ ਦੇ ਗੇਟ ਦੇ, ਉਹ ਦੇਖਦਾ ਵੀ ਆਹ ਕਿਹੜੇ ਜਾਨਵਰ ਨੇ ਜਿਹੜੇ ਮੇਰੀ ਗੁਫਾ ਦੇ ਵਿੱਚ ਬੈਠੇ ਨੇ, ਵਿੱਚ ਵੜੇ।
ਹੂੰ। ਹਾਂ।
ਤੇ ਉਹ ਦੇਖਦਾ ਵੀ ਕਿਹੜੇ ਜਾਨਵਰ ਨੇ ਇਹ। ਤਾਂ ਗਿੱਦ ਗਿੱਦੜ ਤੇ ਗਿੱਦੜੀ ਵੀ ਦੇਖ ਲੈਂਦੀ ਆ ਗਿੱਦੜਨੀ ਵੀ ਇਹ ਤਾਂ ਵੀ ਮੇਰੇ ਵੀ ਆਪਣੇ ਜਮੀ ਸ਼ੇਰ ਜਮੀ ਗੇਟ ਤੇ ਆ ਗਿਆ, ਵੀ ਹੁਣ ਆਪਾਂ ਆਪਣੀ ਚਾਲ ਚੱਲ ਲਓ। ਉਹ ਕੀ ਕਹਿੰਦੇ ਨੇ ਕਿ ਵੀ ਗਿੱਦੜ ਗਿੱਦੜ ਹੀ ਬੋਲਦੀ ਆ ਆਪਦੇ ਗਿੱਦੜ ਨੂੰ ਕਿ ਵੀ ਬੱਚੇ ਮਾਸ ਮੰਗਦੇ ਨੇ ਜਾਂ ਮਾਸ ਲਿਆ ਦੇ। ਉਹ ਕਹਿੰਦਾ ਜਿਹੜਾ ਕੱਲ ਲਿਆਂਦਾ ਤੇ ਸ਼ੇਰ ਦਾ ਮਾਸ, ਉਹ ਖਵਾ ਦੇ।
ਹਾਂ।
ਉਹ ਕਹਿੰਦੀ ਨਾ, ਉਹ ਤਾਂ ਬਾਸੀ ਹੋ ਗਿਆ। ਉਹ ਕਹਿੰਦਾ ਸ਼ੇਰ ਸੁਣ ਲੈਂਦਾ ਸਾਰੀ ਗੱਲ, ਉਹਨਾਂ ਨੇ ਸੁਣਾਉਣੀ ਤਾਂ ਹੁੰਦੀ ਵੀ ਤੀ ਸ਼ੇਰ ਨੂੰ, ਵੀ ਸ਼ੇਰ ਸੁਣ ਲਵੇ ਤੇ ਡਰ ਕੇ ਭੱਜ ਜੇ।
ਅੱਛਾ। ਹਾਂ।
ਸ਼ੇਰ ਨੇ ਸੱਚੀ ਗੱਲ ਉਹੀ ਸੁਣ ਲੈਂਦਾ, ਉਹ ਡਰ ਕੇ ਭੱਜ ਜਾਂਦਾ ਵੀ ਹੈਂ ਵੀ ਮੇਰੇ ਸ਼ੇ ਮੇਰੀ ਗੁਫਾ ਦੇ ਵਿੱਚ ਬੈਠ ਕੇ ਮੇਰੀ ਮਾਸ ਮੰਗੀ ਜਾਂਦੇ ਨੇ ਇਹਨਾਂ ਦੇ ਜਵਾਕ। ਉਹ ਕਹਿੰਦੇ ਤਾਜ਼ਾ ਮਾਸ ਮੰਗਦੇ ਨੇ ਜਵਾਕ ਤਾਂ।
ਅੱਛਾ।
ਭਾਈ ਇੰਨਾ ਸੁਣ ਕੇ ਚੱਲ ਸ਼ੇਰ ਤਾਂ ਭੱਜ ਜਾਂਦਾ। ਜਦੋਂ ਜਾਂਦਾ ਜਾਂਦਾ ਗਾਹਾਂ ਮੂਹਰੇ ਰਿੱਛ ਟੱਕਰ ਜਾਂਦਾ ਉਹਨੂੰ, ਤਾਂ ਰਿੱਛ ਕਹਿੰਦਾ ਸ਼ੇਰ ਨੂੰ, ਸ਼ੇਰ ਸ਼ੇਰ ਮਾਮਾ ਕਿੱਧਰ ਨੂੰ, ਕੀ ਗੱਲ, ਕਿਵੇਂ ਹਫੜਾ ਦਫੜੀ ਚ ਜਾਨਾ? ਉਹ ਕਹਿੰਦਾ ਕੁਛ ਨੀ, ਮੇਰੇ ਤਾਂ ਗੁਫਾ 'ਚ ਕੀ ਦੱਸਾਂ, ਕੋਈ ਇਹੋ ਜਿਹੇ ਜਾਨਵਰ ਆ ਕੇ ਬੈਠ ਗਏ ਜਿਹੜੇ ਸ਼ੇਰ ਦਾ ਮਾਸ ਹੀ ਖਾਂਦੇ ਨੇ। ਕਹਿੰਦਾ ਹੈਂ, ਸ਼ੇਰ ਦਾ ਮਾਸ, ਤੇਰੇ ਤੋਂ ਤਾਕਤਵਰ ਕਿਹੜਾ ਹੋ ਗਿਆ, ਚੱਲ ਮੈਨੂੰ ਲੈ ਕੇ ਚੱਲ। ਚੱਲ ਉਹ ਤੁਰ ਪੈਂਦਾ।
ਜਦੋਂ ਭਾਈ ਤੁਰਦਾ ਨਾਲ ਉਹ ਦੇਖਦਾ, ਉਧਰੋਂ ਫਿਰ ਗਿੱਦੜ ਦੀ ਨਜ਼ਰ ਪਾਈ ਜਾਂਦੀ ਆ ਵੀ ਸ਼ੇਰ ਨਾਲ ਰਿੱਛ ਨੂੰ ਲਈ ਆਉਂਦਾ। ਜਦੋਂ ਰਿੱਛ ਨੂੰ ਲਈ ਆਉਂਦਾ ਤਾਂ ਗਿੱਦੜ ਜਿਹੜੀ ਹੁੰਦੀ ਹੈਗੀ, ਗਿੱਦੜ ਨੂੰ ਫੇਰ ਬੋਲਦੀ ਆ ਵੀ ਰਿੱਛ ਨੂੰ ਲਈ ਆਉਂਦਾ। ਕਹਿੰਦਾ ਕੋਈ ਗੱਲ ਨੀ। ਜਦੋਂ ਭਾਈ ਰਿੱਛ ਜਿਹੜਾ ਹੈਗਾ ਕੋਲੇ ਜੇ ਆਉਂਦੇ ਨੇ ਦੋਨੇ, ਲਵੇ ਜੇ ਲੱਗਦੇ ਨੇ ਗੇਟ ਦੇ, ਤੇ ਰਿੱਛ ਗਿੱਦੜ ਫੇਰ ਬੋਲ ਪੈਂਦਾ, ਕਹਿੰਦਾ ਉਹ ਕਹਿੰਦੇ ਮਾਸ ਮੰਗਦੇ ਨੇ ਬੱਚੇ।
ਹਮ,
ਉਹ ਕਹਿੰਦਾ ਕੋਈ ਨੀ, ਸ਼ੇਰ ਲਈ ਆਉਂਦਾ ਰਿੱਛ, ਅਹ ਰਿੱਛ ਲਈ ਆਉਂਦਾ ਸ਼ੇਰ ਨੂੰ, ਰਿੱਛ ਵੀ ਸ਼ੇਰ ਨੂੰ ਲੈ ਕੇ ਆਉਂਦਾ ਆਪਣੇ ਬੱਚਿਆਂ ਵਾਸਤੇ ਵੀ ਆਪਾਂ ਉਹਨੂੰ ਮਾਰ ਕੇ ਖਾਵਾਂਗੇ।
ਹਮ,
ਤੇ ਜਿਹੜਾ ਸ਼ੇਰ ਹੁੰਦਾ ਉਹ ਤਾਂ ਸੁਣ ਲੈਂਦਾ ਭਾਈ। ਜਦੋਂ ਤਾਂ ਸੁਣ ਲੈਂਦਾ ਵੀ ਹੈ ਵੀ ਵੀ ਇਹ ਤਾਂ ਵੀ ਮੈਨੂੰ ਹੀ ਲੈ ਕੇ ਆ ਰਿਹਾ, ਰਿੱਛ ਤਾਂ ਮੈਨੂੰ ਹੀ ਮਰਵਾਉਣ ਦਾ ਮਾਰਾ, ਉਹ ਤਾਂ ਭੱਜ ਜਾਂਦਾ। ਤੇ ਰਿੱਛ ਕਹਿ ਦਿੰਦਾ ਗਾ, ਸ਼ੇਰ ਤਾਂ ਭੱਜ ਜਾਂਦਾ, ਰਿੱਛ ਰਹਿ ਜਾਂਦਾ।
ਹਾਂ।
ਰਿੱਛ ਕਹਿ ਦਿੰਦਾ ਗਾ ਵੀ ਤੂੰ ਤਾਂ ਊਈਂ ਡਰ ਕੇ ਭੱਜ ਗਿਆ, ਮੈਂ ਦੇਖਦਾ। ਰਿੱਛਾਂ ਦੀ ਜਿਹੜੀ ਹੁੰਦੀ ਆ ਭਾਈ, ਉਹਨਾਂ ਦੀ ਆਦਤ ਹੁੰਦੀ ਆ, ਉਹ ਵੀ ਉਲਟੀ ਛਾਲ ਮਾਰਦੇ ਨੇ। ਜਦੋਂ ਉਲਟੀ ਛਾਲ ਮਾਰ ਕੇ ਗੁਫਾ ਦੇ ਵਿੱਚ ਨੂੰ ਜਾਣ ਲੱਗਿਆ ਤੇ ਉਹਨੇ ਤਾਂ ਫੜ ਲਈ ਪੂੰਛ ਗਿੱਦੜ ਨੇ ਤਾਂ ਰਿੱਛ ਦੀ। ਰਿੱਛ ਨੇ ਪੂੰਛ ਫੜ ਕੇ ਰੱਖੀ, ਉਹ ਬਾਹਰ ਨੂੰ ਖਿੱਚੇ, ਉਹ ਅੰਦਰ ਨੂੰ, ਉਹ ਬਾਹਰ ਨੂੰ, ਅੰਦਰ ਨੂੰ। ਭਾਈ ਉਹ ਤਾਂ ਪੂੰਛ ਟੁੱਟ ਕੇ ਉਹਦੇ ਕੋਲੇ ਰਹਿ ਗਈ, ਗਿੱਦੜ ਕੋਲੇ।
ਅੱਛਾ।
ਜਦੋਂ ਗਿੱਦੜ ਕੋਲੇ ਪੂੰਛ ਟੁੱਟ ਕੇ ਰਹਿ ਗਈ, ਉਹ ਫਿਰ ਭੱਜ ਗਿਆ ਭਾਈ ਛਡਾ ਕੇ। ਉਹ ਕਹਿੰਦਾ ਵੀ ਇਹ ਤਾਂ ਖਤਰਨਾਕ ਨੇ, ਆਪਾਂ ਨਾ ਇਕੱਲਿਆਂ ਨਾਲ ਕੰਮ ਨਹੀਂ ਚੱਲਣਾ।
ਹਮ,
ਸ਼ੇਰ ਨੂੰ ਜਾ ਕੇ ਕਹਿੰਦਾ ਆਪਾਂ ਹੋਰ ਰਿੱਛ ਇਕੱਠੇ ਕਰਦੇ ਆ। ਉਹਨੇ ਖਾਸੇ ਰਿੱਛ ਇਕੱਠੇ ਕਰ ਲਏ ਭਾਈ।
ਅੱਛਾ।
ਜਦੋਂ ਸਾਰੇ ਰਿੱਛ ਇਕੱਠੇ ਕਰ ਲਏ ਭਾਈ, ਚਲੋ ਆਉਂਦੇ ਨੇ, ਦੇਖ ਲਿਆ ਦੂ- ਜਦੋਂ ਗਿੱਦੜੀ ਫੇਰ ਕਹਿੰਦੀ ਵੀ ਕੋਈ ਬਣਾ ਸਕੀਮ, ਵੀ ਇਹ ਤਾਂ ਖਾਸੇ ਇਕੱਠੇ ਹੋਏ ਆਉਂਦੇ ਨੇ। ਉਹ ਕਹਿੰਦਾ ਕੋਈ ਗੱਲ ਨੀ। ਉਹਨੇ ਤਾਂ ਕੀ ਕੀਤਾ ਭਾਈ, ਲੈ ਕੇ ਆਪਦੇ ਜਵਾਕ ਜੱਲੇ ਉੱਥੇ ਵੀ ਐ ਤਾਂ ਹੁਣ ਸਾਨੂੰ ਲੰਘਣ ਨੀ ਦੇਣਾ ਇਹਨਾਂ ਨੇ ਜੇ ਬਾਹਰ ਨਿਕਲਾਂਗੇ ਅਸੀਂ। ਪਹਿਲਾਂ ਦਰਖਤ ਤੇ ਚੜ੍ਹ ਗਏ ਉੱਤੇ ਸਿਖਰ। ਜਦੋਂ ਦਰਖਤ ਤੇ ਚੜ੍ਹ ਗਏ ਭਾਈ, ਉਸ ਤੋਂ ਬਾਅਦ ਫਿਰ ਗਿੱਦੜ ਫਿਰ ਗਿੱਦੜਨੀ ਕਹਿੰਦੀ ਆ, ਕਹਿੰਦੀ ਬਣਾ ਕੋਈ ਸਕੀਮ ਵੀ ਸ਼ੇਰ ਨੂੰ ਭਜਾ, ਸ਼ੇਰ ਤੋਂ ਖਾਤਰ ਆਪਾਂ ਨੂੰ, ਰਿੱਛਾਂ ਨੂੰ ਆਪਾਂ ਕੀ ਜਾਣਦੇ ਆ, ਹਨਾ।
ਹਮ,
ਤੇ ਸ਼ੇਰ ਉਹ ਕਹਿੰਦੀ ਵੀ, ਕਹਿੰਦੀ ਫਿਰ ਕਹਿੰਦੇ ਮਾਸ ਮੰਗਦੇ ਨੇ ਬੱਚੇ ਤਾਂ ਹਜੇ ਵੀ। ਕਹਿੰਦਾ ਆਉਂਦਾ ਸ਼ੇਰ ਤੁਰਿਆ, ਕੋਈ ਨੀ, ਕਹਿੰਦਾ ਉਸੇ ਨੂੰ ਹੀ ਪਹਿਲਾਂ ਫੜਾਂਗੇ ਸ਼ੇਰ ਨੂੰ ਹੀ। ਚਲੋ ਉਹਨੇ ਤਾਂ ਭਾਈ ਕੀ ਕੀਤਾ, ਸ਼ੇਰ ਨੂੰ ਫੇਰ ਸੁਣ ਜਾਂਦਾ ਵੀ ਇਹ ਤਾਂ ਮੇਰਾ ਨਾਂ ਲਈ ਜਾਂਦੇ ਨੇ, ਉਹ ਤਾਂ ਫੇਰ ਭੱਜ ਜਾਂਦਾ। ਰਹਿ ਜਾਂਦੇ ਨੇ ਰਿੱਛ ਰਿੱਛ। ਜਦੋਂ ਰਿੱਛ ਆਲੇ ਦੁਆਲੇ ਦੇਖਦੇ ਨੇ ਵੀ ਕਿੱਥੇ ਨੇ, ਕਹਿੰਦੇ ਉਹ ਬੈਠਾ ਸਿਖਰ ਚੜਿਆ। ਜਦੋਂ ਸਿਖਰ ਚੜਿਆ ਹੁੰਦਾ, ਉਹ ਇੱਕ ਦੂਜੇ ਦੇ ਉੱਪਰ ਟਾਹਣੀ ਲਾ ਕੇ ਵੀ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਉੱਪਰ ਚੜ੍ਹਨ ਲੱਗਦੇ ਨੇ। ਉਹ ਜਿਹੜਾ ਪਹਿਲਾਂ ਆਇਆ ਹੁੰਦਾ ਤੇ ਰਿੱਛ, ਉਹ ਸਭ ਤੋਂ ਨੀਚੇ ਲੱਗ ਜਾਂਦਾ। ਜਦੋਂ ਨੀਚੇ ਲੱਗ ਜਾਂਦਾ ਭਾਈ, ਉਹ ਕਹਿੰਦੀ ਵੀ ਇਹ ਤਾਂ ਹੁਣ ਚੜ੍ਹ ਗਏ ਉੱਪਰ ਨੂੰ, ਵੀ ਆਪਾਂ ਨੂੰ ਖਾਣਗੇ, ਵੀ ਮਾਰਨਗੇ ਆਪਾਂ ਨੂੰ, ਆਪਣੇ ਬੱਚਿਆਂ ਨੂੰ ਮਾਰਨਗੇ, ਵੀ ਕੋਈ ਸਕੀਮ ਬਣਾ।
ਹਮ,
ਉਹ ਕਹਿੰਦਾ ਬਣਾਉਣਾ। ਉਹ ਕਹਿੰਦੀ ਕਹਿੰਦੀ ਫੇਰ ਕਦੋਂ ਬਣਾਏਗਾ, ਵੀ ਬਣਾ ਲਾ ਕੋਈ ਸਕੀਮ। ਕਹਿੰਦਾ ਬਸ ਉੱਤਰ ਕੇ ਥੱਲੇ ਸਭ ਤੋਂ ਪਹਿਲਾਂ ਲੰਡੇ ਨੂੰ ਹੀ ਫੜੂ, ਲੰਡਾ ਰਿੱਛ ਨੂੰ ਫੜੂ, ਵੀ ਜਿਹੜਾ ਸਭ ਤੋਂ ਨੀਚੇ ਲੱਗ ਰਿਹਾ, ਨਾਲੇ ਨਾਲੇ ਲੰਡਾ ਵੀ ਪਹਿਲਾਂ ਵੀ ਮੇਰੇ ਹੱਥ ਹੇਠਾਂ ਆਇਆ ਸੀ ਇਹ।
ਲੰਡਾ। ਅੱਛਾ।
ਉਹ ਰਿੱਛ ਜਿਹੜਾ ਲੰਡਾ ਰਿੱਛ ਹੁੰਦਾ ਭਾਈ, ਉਹਦੇ ਤਾਂ ਅਹ, ਕੰਨ 'ਚ ਬਾਜ ਪੈ ਜਾਂਦੀ ਹੈ ਵੀ ਇਹ ਤਾਂ ਮੈਨੂੰ ਫੜੂਗਾ ਪਹਿਲਾਂ ਉੱਤਰ ਕੇ। ਉਹਦਾ ਕੀ ਕਰਦਾ, ਨਿਕਲ ਕੇ ਭੱਜ ਲੈਂਦਾ, ਸਾਰੇ ਰਿੱਛ ਥੱਲੇ ਡਿੱਗ ਜਾਂਦੇ ਨੇਗੇ।
ਉਹ ਭੱਜ ਗਏ ਗਿੱਦੜ।
ਗਿੱਦੜ ਤੇ ਗਿੱਦੜਨੀ ਫਿਰ ਉਹਨਾਂ ਦਾ ਉਹਨਾਂ ਦਾ ਰਸਤਾ ਹੋ ਜਾਂਦਾ ਸਾਫ਼, ਸ਼ੇਰ ਦੀ ਗੁਫਾ ਨੂੰ ਛੱਡ ਕੇ ਉਹ ਆਪਦੇ ਰਾਹ ਪੈ ਜਾਂਦੇ ਨੇ। ਚੱਲ ਭਾਈ, ਇੰਨੀ ਕੁ ਸਾਡੀ ਕਹਾਣੀ, ਇੰਨੀ ਕੁ ਸਾਡੀ ਬਾਤ, ਉੱਤੋਂ ਪੈ ਗਈ ਰਾਤ। ਠੀਕ ਆ, ਸੋਹਣੀ ਲੱਗੀ?
ਹਮ, ਹਾਂ।
ਹਾਂ, ਚੱਲ।